ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ, ਮਾਧੋ, ਮਾਧੋ।
ਜੀ, ਬੜਾ ਵੱਡਾ ਦਿਨ ਹੈ ਸਾਡੇ ਨਗਰਾਂ ਦੇ ਅੰਦਰ। ਪਿੰਡ ਦੌਲਤਪੁਰ ਦੇ ਪ੍ਰਬੰਧਕਾਂ ਨੇ ਬੜਾ ਵੱਡਾ ਯਤਨ ਕੀਤਾ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧਰਮ ਪ੍ਰਚਾਰ ਕਮੇਟੀ, ਜਿਹੜਾ ਕਿ ਸਾਡਾ ਮੁੱਖ ਦਫ਼ਤਰ ਕਿਸ਼ਨਗੜ੍ਹ ਹੈ, ਉੱਥੋਂ ਇਹ ਕਾਰਜ ਕਰਦੀ ਹੈ। ਇਹਨਾਂ ਨੇ ਯਤਨ ਕੀਤਾ, ਬੱਚਿਆਂ ਨੂੰ ਸੱਦਾ ਦਿੱਤਾ ਹੈ। ਸਾਡੇ ਭੈਣ ਜੀ ਆ ਗੁਰਬਖਸ਼ ਕੌਰ ਜੀ, ਉਹਨਾਂ ਨੇ ਸਾਰਾ ਇਹਦਾ ਉਪਰਾਲਾ ਕੀਤਾ ਬੱਚਿਆਂ ਨੂੰ ਇਨਾਮ ਦੇਣ ਦਾ। ਇਹ ਇੱਕ ਉਪਰਾਲਾ ਹੋਇਆ ਕਿ ਅਸੀਂ ਬੱਚਿਆਂ ਨੂੰ ਸੱਦਾ ਦਈਏ ਕਿ ਆਪਾਂ ਜਿਹੜੀਆਂ ਦਸਤਾਰਾਂ ਹਨ, ਗੁਰੂ ਮਹਾਰਾਜ ਦੀ ਜਿਹੜੀ ਬਖਸ਼ਿਸ਼ ਹੈ, ਸਾਡੇ ਸਿੱਖ ਧਰਮ ਦਾ ਇਹ ਅਨਿੱਖੜਵਾਂ ਅੰਗ ਹੈ, ਸਾਡੀ ਪਹਿਚਾਣ ਹੈ, ਦਸਤਾਰ ਦੇ ਨਾਲ ਹੀ ਸਰਦਾਰੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਦੇ ਬੱਚਿਆਂ ਨੂੰ ਅਸੀਂ ਮੁੱਢਲੇ ਰੂਪ ਦੇ ਵਿੱਚ ਜਿਸ ਲਈ ਸਿੱਖਿਆਵਾਂ ਦੇਵਾਂਗੇ, ਇਹ ਫਿਰ ਜਿਹੜੇ ਬੱਚੇ ਆ ਸਿੱਖੀ ਦੇ ਵਿੱਚ ਪਰਪੱਕਤਾ ਹਾਸਲ ਕਰਨਗੇ, ਇਹ ਫਿਰ ਆਪਣੇ ਇਤਿਹਾਸ ਨੂੰ ਪਿਆਰ ਕਰਨਗੇ, ਇਹ ਦਸਤਾਰ ਦੀ ਮਹੱਤਤਾ ਨੂੰ ਸਮਝ ਸਕਣਗੇ। ਇਹ ਜਿਹੜਾ ਸਾਰਾ ਵੱਡਾ ਯਤਨ ਉਪਰਾਲਾ ਕੀਤਾ ਗਿਆ ਹੈ, ਇਹ ਅੱਜ ਪਿੰਡ ਦੌਲਤਪੁਰ ਸਾਹਿਬ ਜੀ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿੱਚ ਕੀਤਾ ਗਿਆ ਹੈ ਤੇ ਜਿੱਥੇ ਪ੍ਰਬੰਧਕਾਂ ਦੇ ਸਹਿਯੋਗ ਦਾ ਬਹੁਤ ਵੱਡਾ ਧੰਨਵਾਦ ਹੈ, ਉੱਥੇ ਘੱਟੋ ਘੱਟ 50 ਦੇ ਕਰੀਬ ਬੱਚਿਆਂ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ। ਬੱਚਿਆਂ ਨੂੰ ਪਹਿਲੇ, ਦੂਜੇ, ਤੀਜੇ ਨੰਬਰ ਦੇ ਇਨਾਮ ਵੀ ਦਿੱਤੇ ਗਏ। ਲੇਕਿਨ ਵੱਡੀ ਗੱਲ ਇਹ ਹੈ ਕਿ ਪ੍ਰਬੰਧਕਾਂ ਨੇ ਇੱਕ ਬੜਾ ਵੱਡਾ ਸੁਚੱਜਾ ਯਤਨ ਇਹਦੇ ਵਿੱਚ ਕੀਤਾ ਹੈ। ਠੀਕ ਹੈ, ਮੁਕਾਬਲਾ ਜਿਸ ਲਈ ਹੁੰਦਾ, ਸਥਾਨ ਪਹਿਲੇ ਤਿੰਨ ਗਿਣੇ ਜਾਂਦੇ ਆ, ਲੇਕਿਨ ਜਿੰਨੇ ਵੀ ਬੱਚਿਆਂ ਨੇ ਦਸਤਾਰਾਂ ਸਜਾਈਆਂ, ਜਿੰਨੇ ਵੀ ਬੱਚਿਆਂ ਨੇ ਦੁਮਾਲੇ ਸਜਾਏ, ਜਿੰਨੀਆਂ ਬੱਚੀਆਂ ਨੇ ਵੀ ਦੁਮਾਲੇ ਸਜਾਏ, ਇਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਇਹ ਜਿਹੜੇ ਐਸੇ ਯਤਨ ਹਨ ਜਿਹੜਾ ਕਿ ਅੱਜ ਇਸ ਇਲਾਕੇ ਦੇ ਵਿੱਚ ਦੁਆਬੇ ਦੀ ਧਰਤੀ ਤੇ ਆਰੰਭ ਹੋਇਆ ਹੈ, ਮੈਂ ਚਾਹੂੰਗਾ ਕਿ ਇਹ ਐਸੇ ਯਤਨ ਪ੍ਰਬੰਧਕਾਂ ਵੱਲੋਂ, ਇਹਨਾਂ ਕਮੇਟੀਆਂ ਵੱਲੋਂ, ਸਹਿਯੋਗੀਆਂ ਵੱਲੋਂ ਹਰ ਥਾਂ ਤੇ ਕੀਤੇ ਜਾਣ, ਤਾਂ ਕਿ ਆਪਣੇ ਬੱਚੇ ਜਿਹੜੇ ਆ ਆਪਣੇ ਵਿਰਸੇ ਦੇ ਨਾਲ ਸੁੱਖ ਸਕਣ, ਆਪਣੇ ਵਿਰਸੇ ਦੀ ਪਹਿਚਾਣ ਸਕਣ, ਆਪਣੇ ਦਸਤਾਰ ਨਾਲ ਪਿਆਰ ਕਰ ਸਕਣ ਅਤੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਸਕਣ। ਕਿਉਂਕਿ ਜਿਹੜੀ ਦਸਤਾਰ ਹੈ, ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਅਤੇ ਜਿਸ ਵੇਲੇ ਆਪਾਂ ਬਖਸ਼ਿਸ਼ਾਂ ਦੇ ਪਾਤਰ ਬਣਾਂਗੇ ਤਾਂ ਗੁਰੂ ਸਾਹਿਬ ਜੀ ਨੂੰ ਪੱਕੀ ਗੱਲ ਹੈ ਕਿ ਬੱਚਿਆਂ ਨੂੰ ਪਿਆਰ ਦੇਣਗੇ ਅਤੇ ਗੁਰਸਿੱਖੀ ਦੇ ਨਾਲ ਜੁੜਨਗੇ। ਹਾਂਜੀ।
ਬੱਚਿਆਂ ਦੇ ਘਰਦਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਗੱਲ ਹੈ, ਇਹ ਜਿਹੜੀ ਦਸਤਾਰ ਆਪਾਂ ਅੱਜ ਇਹ ਲੋੜ ਕਿਉਂ ਪਈ, ਹੁਣ ਆਪਾਂ ਇੱਥੇ ਗੱਲ ਆਉਂਦੇ ਹਾਂ ਨਾ ਕਿ ਆਪਾਂ ਨੂੰ ਇਹ ਪ੍ਰਬੰਧਕਾਂ ਨੂੰ ਕਿਉਂ ਜ਼ਰੂਰਤ ਪਈ ਜਾਂ ਇਹ ਕਮੇਟੀਆਂ ਨੂੰ ਕਿਉਂ ਇਹ ਚੀਜ਼ ਕਰਨ ਪਈ। ਇਹ ਕਾਰਨ ਇਹ ਹੈ ਕਿ ਆਪਾਂ ਇਹ ਚੀਜ਼ਾਂ ਦਾ ਸੁਨੇਹਾ ਘਰਾਂ 'ਚ ਲੈ ਕੇ ਜਾਈਏ ਕਿ ਜਿਹੜੇ ਬੱਚਿਆਂ ਦੇ ਮਾਂ-ਬਾਪ ਹਨ, ਜਿਹੜੇ ਬੱਚਿਆਂ ਦੇ ਬਜ਼ੁਰਗ ਹਨ, ਇਹ ਇਹਨਾਂ ਬੱਚਿਆਂ ਨੂੰ ਇਹ ਸਮਝਾ ਸਕਣ, ਇਹ ਜਿਹੜਾ ਦਸਤਾਰ ਹੈ, ਇਹ ਸਾਡੇ ਧਰਮ ਦਾ, ਸਾਡੀ ਪਹਿਚਾਣ ਦਾ ਅਨਿੱਖੜਵਾਂ ਅੰਗ ਹੈ। ਮੈਂ ਬਸ ਮਾਂ-ਬਾਪ ਨੂੰ ਇਹੀ ਕਹਿਣਾ ਚਾਹਾਂਗਾ ਕਿ ਬੱਚਿਆਂ ਨੂੰ ਪੱਗ ਦੇ ਨਾਲ, ਦਸਤਾਰ ਦੇ ਨਾਲ ਪਿਆਰ ਕਰਨ ਦਾ ਜਿਹੜਾ ਚਾਅ ਹੈ, ਇਹ ਪੈਦਾ ਕਰਨ ਅਤੇ ਸਾਰੀ ਦੁਨੀਆ ਦੇ ਵਿੱਚ ਸਾਡੇ ਬੱਚੇ ਕਹਿ ਸਕਣ ਕਿ ਪੱਗਾਂ ਵਾਲਿਓ, ਆਪਣੀ ਪੱਗ ਤੇ ਮਾਣ ਕਰੋ।
ਆਪਣਾ ਨਾਮ ਦੱਸ ਦਿਓ ਪੂਰਾ।
ਮੇਰਾ ਨਾਮ ਹਰਵਿੰਦਰ ਸਿੰਘ ਵੀਰ ਹੈ। ਮੈਨੂੰ ਵੀ ਵੀਰ ਕੁਲਵੰਤ ਸਿੰਘ ਹੋਣੀ ਨਾਲ ਆਪਣੇ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਧਰਮ ਪ੍ਰਚਾਰ ਕਮੇਟੀ ਹੈ, ਅਸੀਂ ਆਪਣੇ ਇਲਾਕੇ ਦੇ ਵਿੱਚ ਸਾਰਾ ਕਾਰਜ ਕਰਦੇ ਹਾਂ। ਇਹ ਸਾਰੇ ਵੀਰ ਸਹਿਯੋਗੀ ਹਨ। ਮੈਂ ਕੱਲਿਆਂ ਕੱਲਿਆਂ ਦੇ ਨਾਂ ਲਵਾਂਗਾ, ਬਹੁਤ ਲੰਬਾ ਹੋ ਜਾਂਦਾ ਹੈ, ਲੇਕਿਨ ਵੀਰਾਂ ਨੇ ਸਾਰਿਆਂ ਨੇ ਇਸ
ਵੀਰ ਜੀ, ਪਿੰਡਾਂ ਦੇ ਵਿੱਚ ਹੋਰ ਬਹੁਤ ਸਾਰੇ ਗੁਰਦੁਆਰਾ ਸਾਹਿਬ ਹਨ, ਉਹਨਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ।
ਚਾਹੀਦੇ। ਮੈਂ ਉਹੀ ਪਹਿਲਾਂ ਕਹਿ ਕੇ ਹਟਿਆ ਨਾ ਕਿ ਇਹ ਸਾਨੂੰ ਇੱਕ ਲਹਿਰ ਬਣਾਉਣੀ ਪੈਗੀ, ਇੱਕ ਮੂਵਮੈਂਟ ਬਣਾਉਣੀ ਪੈਗੀ।
ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹਨ, ਇਹ ਮੁੱਢਲੇ ਰੂਪ ਦੇ ਵਿੱਚ ਸਿਖਾਉਣੀਆਂ ਜ਼ਰੂਰੀ ਹਨ ਬੱਚਿਆਂ ਨੂੰ। ਇਹ ਮੁੱਢਲੇ ਰੂਪ 'ਚ ਅਗਰ ਨਾ ਸਿਖਾਈਆਂ, ਫਿਰ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਆਪਾਂ ਦੂਰ ਹੋ ਜਾਵਾਂਗੇ। ਇਹ ਦੂਰ ਹੀ ਨਾ ਹੋਈਏ, ਇਸ ਕਰਕੇ ਬੱਚਿਆਂ ਨੂੰ ਘਰਾਂ ਦੇ ਵਿੱਚ ਮੂਲ ਮੰਤਰ ਦੇ ਜਾਪ ਕਰਵਾਉਣੇ, ਬੱਚਿਆਂ ਨੂੰ ਸਹਿਜ ਪਾਠ ਸ਼ੁਰੂ ਕਰਵਾਉਣੇ। ਕਈ ਵਾਰੀ ਆਪਾਂ ਵੱਡੇ ਹੋ ਜਾਂਦੇ ਹਾਂ, ਆਪਾਂ ਨੂੰ ਕਈ ਵਾਰੀ ਗੁਰੂ ਮਹਾਰਾਜ ਦੇ ਤਾਬਿਆਂ ਦੇ ਵਿੱਚ ਬੈਠ ਕੇ ਹੁਕਮਨਾਮਾ ਸਾਹਿਬ ਲੈਣੇ ਨਹੀਂ ਆਉਂਦਾ ਸਾਡੇ ਬੱਚਿਆਂ ਨੂੰ। ਮਤੇ ਵੱਖਰੇ ਵੱਖਰੇ ਵਿਸ਼ੇ ਹਨ, ਹਰ ਤਰ੍ਹਾਂ ਦੀ ਚੀਜ਼। ਜਿੱਦਾਂ ਅੱਜ ਦਸਤਾਰ ਦੀ ਗੱਲ ਹੋਈ ਹੈ, ਕੱਲ੍ਹ ਨੂੰ ਹੋ ਸਕਦਾ ਕਿ ਐਸਾ ਯਤਨ ਵੀ ਆਰੰਭ ਸਕੀਏ, ਹਰ ਬੱਚਾ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਬੈਠ ਕੇ ਚਵਰ ਸਾਹਿਬ ਕਰ ਸਕੇ, ਹੁਕਮਨਾਮਾ ਸਾਹਿਬ ਲੈ ਸਕੇ, ਮਹਾਰਾਜ ਦਾ ਪ੍ਰਕਾਸ਼ ਕਰ ਸਕੇ। ਅਗਰ ਅਸੀਂ ਐਸੀਆਂ ਮੁੱਢਲੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਨਾ ਸਿਖਾਈਆਂ, ਕਿਤੇ ਨਾ ਕਿਤੇ ਅਸੀਂ ਆਪਣੇ ਮਾਂ-ਬਾਪ ਦੇ ਰੂਪ ਦੇ ਵਿੱਚ ਵੀ, ਪ੍ਰਬੰਧਕਾਂ ਦੇ ਰੂਪ ਦੇ ਵਿੱਚ ਵੀ ਅਤੇ ਆਪਣੇ ਆਪ ਨੂੰ ਸਮਝਦੇ ਹੋਏ ਕਿ ਅਸੀਂ ਕੁਝ ਕਾਰਜ ਕਰਦੇ ਕਿਤੇ ਦੂਰ ਚਲੇ ਜਾਵਾਂਗੇ। ਇਹ ਸਾਨੂੰ ਜ਼ਰੂਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਪਿਆਰ ਬਣੇ। ਇਹ ਸਹਿਜ ਪਾਠ ਦੇ ਨਾਲ, ਇਹਨਾਂ ਦਸਤਾਰਾਂ ਦੇ ਨਾਲ, ਇਹਨਾਂ ਮੁਕਾਬਲਿਆਂ ਦੇ ਨਾਲ ਹੀ ਸੰਭਵ ਹੈ ਤੇ ਇਹ ਸਾਨੂੰ ਕਰਨਾ ਚਾਹੀਦਾ, ਸਾਰਿਆਂ ਨੂੰ ਕਰਨਾ ਚਾਹੀਦਾ।